ਵਿਚ ਹੋਇਆ ਯਾਰ ਉਹਦੇ ਹਾਡਾ ਦੇ ਵਿੱਚ ਅਵਰੋਧ ਦੇ ਵਿੱਚ ਜਿਹੜੀ ਇਸ ਮੇਪ ਦੇ ਵਿੱਚ ਸਾਡੇ ਸਾਰੇ ਸਰਕਾਰ ਦੇ ਵੱਲੋਂ ਕਿਸੇ ਵਾਰ ਸਾਡੇ ਡੀਸੀ ਸਾਹਿਬ ਲਾਲ ਸਿੰਘ ਜੀ ਸਾਹਿਬ ਤੇ ਖੰਨਾ ਦੇ ਜਾਗਰਾਉ ਦੇ ਵੀ ਅਸਦ ਸਾਹਿਬ ਨਾਲ ਮੌਜੂਦ ਹੋਏ ਜਿੱਥੇ ਸਾਡੇ ਜੀਸੀ ਮੈਂਬਰ ਸਾਡੇ ਸਰਪੰਚ ਸਾਹਿਬ ਸਾਡੇ ਚੇਅਰਮੈਨ ਸਾਹਿਬਾਨ ਆਏ ਕਿਸਮ ਜੋਧਨ ਸਿੰਘ ਅਵਰੋਧ ਜਿਹੜਾ ਕਿਉਂਕਿ ਪਿਛਲੀਆਂ ਸਰਕਾਰਾਂ ਦੇ ਟਾਈਮ ਤੇ ਇਹਨਾਂ ਲੋਕਾਂ ਦੀ ਜਿਹੜੀ ਪੁਸਤ ਬਣਾਈ ਕੀਤੀ ਜਾਂਦੀ ਮੁੱਖ ਮੰਤਰੀ ਸਰਕਾਰ ਪ੍ਰਗੋਸ਼ ਕੁਮਾਰ ਜੀ ਨੇ ਇਸ ਵੇਲੇ ਨੂੰ 2 ਮਹੀਨਿਆਂ ਤੋਂ ਜਿਹੜੀ 14 22 ਤੋਂ 2 ਟਾਈ ਮਹੀਨਿਆਂ ਤੋਂ ਚੱਲ ਰਹੀ ਹੈ ਇਸ ਦੇ ਵਿੱਚ ਵੀ ਅਸੀਂ ਦੇਖਿਆ ਕਿ ਜਿਹੜਾ ਨਸ਼ਾ ਦੀ ਸਪਲਾਈ ਚੈਨ ਜਿਹੜੀ ਟੁੱਟ ਚੁੱਕੀ ਆ ਸ਼ਬੂ ਨਾ ਸੀ ਇਹ ਨਸ਼ਾ ਖਤਮ ਕਰਨ ਦੇ ਲਈ ਪਿੰਡ ਪਿੰਡ ਆਪਣੇ ਵਾਰਡ ਵਾਰ ਹਰ ਗਲੀ ਬੰਦੇ ਦੇ ਵਿੱਚ ਜਾ ਕੇ ਜਿਹੜਾ ਹੋਰ ਮੇਮ ਨੂੰ ਤੇਜ਼ ਕਰਨ ਜਾ ਰਿਹਾ ਤਾਂ ਜੋ ਜੇ ਕੋਈ ਵਿਅਕਤੀ ਐਂਡਰ ਮੈਂ ਦੇਖਿਆ ਕਿ ਹੋਇਆ ਸਾਡੇ ਪਾਰਟੀ ਕਮੇਟੀ ਦਾ ਜੀਵਾਸ਼ ਨੂੰ ਚਕਾਉਣੀ ਹੈ ਕਿ ਜਾਤ ਦੇ ਨਸਲ ਵਿੱਚ ਰੰਗ ਕਰਦੋ ਜਾਂ ਪੰਜਾਬ ਦੇ ਸੰਤ ਕਿਸੇ ਨਿਮਰਤਾ ਦੇ ਤਹਿਤ ਅਸੀਂ ਵੀ ਤਾਕਤ ਕਰ ਪਿੰਡ ਪਿੰਡ ਜਾ ਕੇ ਵਾਰਡ ਵਾਰਡ ਜਾ ਕੇ ਜਿਹੜਾ ਮਈ ਤੇ ਜੂਨ ਦੇ ਮਹੀਨੇ ਦੇ ਵਿੱਚ ਦੋ ਮਹੀਨਿਆਂ ਚ ਜਿਹੜਾ ਹਰ ਪਿੰਡ ਹਰ ਵਾਰਡ ਹਰ ਗਲੀ ਕਵਰ ਕਰਾਂਗੇ ਸੋ ਇਸ ਮੀਮ ਦੇ ਤਹਿਤ ਜਿਹੜਾ ਸੋਹਜੁਕ ਸਵਾਗਤ ਵੀ ਹੋਇਆ ਇਸ ਦੇ ਵਿੱਚ ਅਸੀਂ ਸਾਰਿਆਂ ਨੇ ਸੋਚ ਚੱਕੀ ਆ ਸਾਡੇ ਅਦਰ ਦੇ ਸਰਬਾਨਾਂ ਨੇ ਅਸੀਂ ਬਹੁਤ ਸਾਹਮਣੇ ਹੋਏ ਬੈਠੇ ਹਰ ਵਰਕਰ ਨੇ ਹਰ ਜਿਹੜੇ ਸਾਡੇ ਲੀਡਰਸ਼ਿਪ ਵਰਨਾਂ ਨੇ ਤੇ ਕਿ ਅਸੀਂ ਨਾ ਤੇ ਨਸ਼ਾ ਤਸਕਰਾਂ ਦੀ ਜਿਹੜਾ ਲੋਕ ਨੂੰ ਫੜ ਕੇ ਜਿਹੜਾ ਨਸ਼ਾ ਤਸਕਰਾਂ ਨੂੰ ਪੁੱਛਦੇ ਹਵਾਲੇ ਕਰਾਂਗੇ ਅਸੀਂ ਨਸ਼ਾ ਤਸਕਰਾਂ ਨੂੰ ਨਾ ਤੇ ਕਿਸੇ ਪਿੰਡ ਵਿੱਚ ਵੜਨ ਨਵਾਂਗੇ ਤੇ ਜੇ ਕੋਈ ਸਾਨੂੰ ਨਸ਼ਾ ਕਰਨ ਦੀ ਕਿਸੇ ਸਾਡੇ ਨੌਜਵਾਨ ਨੂੰ ਆਦਤ ਪਈ ਹੋ ਪੈ ਗਈ ਹੋਵੇ ਜਾਂ ਇਹਨਾਂ ਕਿਸਨੇ ਲੋਕਾਂ ਨੇ ਜਿਹੜੀਆਂ ਗੱਡੀ ਚਲਾਈ ਉਹਨਾਂ ਦਾ ਲਾਜ ਵੀ ਅਸੀਂ ਖੁਦ ਜਿਹੜਾ ਜਾ ਕੇ ਆਪਣੇ ਵਰਕਰ ਸਹਿਬਾਨ ਸਾਡੇ ਨਾਮ ਲਾ ਕੇ ਐਮਐਲਏ ਸਹਿਬਾਨ ਪੁਲਿਸ ਅਫਸਰ ਦੇ ਨਾਮ ਉਸ ਬੰਦੇ ਦਾ ਜਿਹੜਾ ਆਪਾਂ ਜਿਹੜੇ ਸਾਡੇ ਕੇਂਦਰ ਖੁੱਲੇਗੇ ਉਹਦੇ ਵਿੱਚ ਉਹਦਾ ਨਾਮ ਕਰਾਵਾਂਗੇ ਸਵਾਦ ਦਾ ਜਿਹੜਾ ਜੁੱਧ ਦਸਿਆ ਖੁੱਦ ਦੇ ਵਿੱਚ ਤੇ ਇਹ ਕਿਹੜੇ ਵਿਚ ਆ ਰਿਹਾ ਸਾਰੇ ਲੁਧਿਆਣਾ ਜ਼ਿਲ੍ਹੇ ਦੇ ਨਾਲ ਜਿਹੜਾ ਦੇਖਦਾ ਮੈਂ ਅੰਦਰੀ ਸਾਹਿਬ ਕਹਿ ਸਕਦੇ ਹਾਂ ਕਿ ਕਿੰਨੇ ਕਿੰਨੇ ਕਿ ਇੱਕ ਕਲੰਕ ਜਿਹੜਾ ਪੰਜਾਬ ਦੇ ਉੱਤੇ ਲਗਾਇਆ ਗਿਆ ਸੀ ਕਿ 6 ਪੰਜ ਦਰਿਆਤਵਾ ਛਮਾ ਛਮਕ ਰਿਹਾ ਜਿਹੜਾ ਬਨ ਨਿਸ਼ੇਦਾਰ ਉਸ ਨੂੰ ਬੰਦ ਕੀਤਾ ਜਾ ਰਿਹਾ ਪਿਛਲੀ ਸਰਕਾਰਾਂ ਦੇ ਟਾਈਮ ਤੇ ਇਹ ਛਮਾ ਦਰਿਆ ਜਿਹੜਾ ਦਸਿਆਂ ਦਾ ਅੱਗ ਵਾਂਗੂ ਖਲਾ ਦਿੱਤਾ ਗਿਆ ਕਿਉਂਕਿ ਇਹਨਾਂ ਲੋਕਾਂ ਨੇ ਨਾਲ ਮੈਂ ਦਸਿਆ ਪੁਸ਼ਤਪਰਾਇ ਕਰਦੇ ਸੀ ਇਹਨਾਂ ਲੋਕਾਂ ਦੇ ਨਾਲ ਇਹਨਾਂ ਦਾ ਸੰਗਠਿਤ ਜੋੜ ਮੇਲ ਸੀ ਸੰਗਠਿਤ ਜੋੜ ਮੇਲ ਤੋ ਇਹ ਲੋਕ ਜਿਹੜੇ ਆ ਪਿਛਲੀਆਂ ਸਰਕਾਰਾਂ ਦੇ ਵਿੱਚ ਅਕਾਲੀ ਦਲ, ਕਾਂਗਰਸ, ਬੀਜੇਪੀ, ਸੋ ਕਿ ਅਕਾਲੀ ਦਲ, ਬੀਜੇਪੀ ਦਾ ਕਾਹਦੀ ਜੋੜ ਰਿਹਾ। ਤੋ ਜਿਹੜੀ ਮਿਹਨਤ ਸਾਨੂੰ ਆਮ ਆਦਮੀ ਪਾਰਟੀ ਮੌਕੇ ਚ ਕਰਨੀ ਪਈ। ਜਿਹੜੀ ਮਿਹਨਤ ਸਾਨੂੰ ਅਸੀਂ ਲੋਕਾਂ ਦੇ ਨਾਲ ਵਾਦਾ ਕਰਕੇ ਆਏ ਸੀ ਕਿ ਸਾਨੂੰ ਤੁਸੀਂ ਇੱਕ ਮੌਕਾ ਦਿਓ ਅਸੀਂ ਤੋਂ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਪੰਜਾਬ ਬਣਾਵਾਂਗੇ। ਪੰਜਾਬ ਵਿਸ਼ਟਾ ਜਾਂ ਪੰਜਾਬ ਬਣਾਵਾਂਗੇ। ਅਸੀਂ ਪੰਜਾਬ ਨੂੰ ਰੋਜ਼ਗਾਰ ਦੇਵਾਂਗੇ। ਅਸੀਂ ਜਿੱਥੇ ਪੰਜਾਬ ਨੂੰ 55700 ਨੌਜਵਾਨਾਂ ਨੂੰ ਰੋਜ਼ਗਾਰ ਦਿੱਤਾ। ਜਿੱਥੇ ਸਿੱਖਿਆ ਕ੍ਰਾਂਤੀ ਲਹਿਰ 2004 ਤੋਂ ਬਾਅਦ ਕਾਲੇ ਸਕੂਲਾਂ ਚ ਸੀ ਸਕੂਲਾਂ ਦੇ ਵਿੱਚ ਬਗਾਨ ਲਿਆਦਾ ਤਦ ਦਿੱਤੇ 23 ਕੁਲਾਕ ਜਾਂਦੇ ਸੁੱਤੇ ਕੋ ਬਾਉਂਡਰੀ ਵਾਲੀ ਸੀ ਕੋਈ ਚਾਰਦਰੀ ਨਹੀਂ ਪੂਰਾ ਪੂਰਾ ਹਾਲ ਚੀਜ਼ ਦਾ ਲੈਬ ਨਾਲ ਲੈਵਰੇਜ ਨਾਲ ਪ੍ਰੋਜੈਕਟਰ ਅੱਥਰ ਤੱਕ ਬੈਠਣ ਵਾਲੇ ਡੈਸਕ ਨੇਜੀ ਪੀ ਨਾਲੇ ਪਾਣੀ ਦਾ ਬੰਦਵਸਤ ਨੇ ਸਮੋਤ ਕਰਵਾਇਆ ਉਸ ਤੋਂ ਬਾਅਦ ਜੇ ਤੁਸੀਂ ਲਾ ਲਓ ਪ੍ਰਸ਼ਾਸਨ ਚਾਰ ਦੇ ਖਾਤਮੇ ਦੀ ਆਪਾਂ ਦੇਖਿਆ ਹੀ ਹੈ ਕਿ ਮੇਰੇ ਕੋਲ ਰੈਵਨਿਊ ਡਿਪਾਰਟਮੈਂਟ ਹੈ ਸਭ ਤੋਂ ਵੱਧ ਜਿਹੜੀ ਲੋਟਾ ਰੈਵਨਿਊ ਡਿਪਾਰਟਮੈਂਟ ਦੇ ਵਿੱਚ ਜਿਹੜੀਆਂ ਪਿਛਲੇ ਸਰਕਾਰਾਂ ਕਾਲਸ ਹੋਈ ਉਹਨੂੰ ਸੁਧਾਰ ਲਿਆਉਣ ਦੇ ਲਈ ਅਸੀਂ ਦੂਰ ਦੂਰ ਸਾਰੇ ਜ਼ਿੰਮੇਵਾਰਾਂ ਤੇ ਪ੍ਰਿਆਣੇ ਤਕਵਾਦ ਦੇ ਜਿਹੜੇ ਉੱਤਰ ਉੱਤਰ ਕੀਤੇ ਤਾਂ ਜੋ ਜਿਹੜੇ ਦਸਤਰਾ ਇਹਨਾਂ ਪਿਛੀਆਂ ਸਰਕਾਰਾਂ ਕਾਪੀਆਂ ਤੇ ਅੱਜ ਸਾਨੂੰ ਇਹ ਬੇਪਰਵਾਹ ਚਰੋਣੀ ਪੈਦੀ ਕਿਉਂਕਿ ਇਹਨਾਂ ਦੀ ਤੇ ਨਾਮ ਪੁਸਤਕ ਬਈ ਹੁੰਦੀ ਸੀ ਤੇ ਮੁੱਖ ਮੰਤਰੀ ਸਰਦਾਰ ਕੋਚ ਮਾਨ ਨੇ ਜੋ ਅਸੀਂ ਸਾਡੇ ਪਾਰਟੀ ਕਮਿਟੀਨ ਨੇ ਰੈਕਸ਼ਨਲ ਜਿਲ੍ਹਾ ਨੂੰ ਵਾਦਾ ਕੀਤਾ ਸੀ ਕਿ ਅਸੀਂ ਪੰਜਾਬ ਨਸਾਕ ਪੰਜਾਬ ਬਣਾਵਾਂਗੇ ਅੱਜ ਪੰਜਾਬ ਜਿਹੜਾ ਨਸਾਕ ਪੰਜਾਬ ਹੋਣ ਜਾ ਰਿਹਾ ਪੰਜਾਬ ਰਗਣਾ ਪੰਜਾਬ ਬਣਦਾ ਜਾ ਰਿਹਾ ਜਿਹੜੀ ਨਸਾ ਤਸਕਰਾਂ ਦੇ ਘਰਾਂ ਦੇ ਉੱਤੇ ਜਿਹੜੇ ਮਲੋਜੇ ਚਲਾ ਰਹੇ ਜਿਹੜੇ ਕਰੋੜਾਂ ਰੁਪਏ ਦੀ ਛਾਪੀ ਜਬਤ ਕੀਤੀ ਗਈ ਕੀਤੀ ਜਾ ਰਹੀ ਹੈ ਸੋ ਇਹ ਸਾਰਾ ਆਵਾਮੀ ਪਾਰਟੀ ਸਰਕਾਰ ਪਹਿਲੀ ਸਰਕਾਰ ਮੁੱਖ ਮੰਤਰੀ ਸਰਦਾਰ ਗੁਰੂ ਸਿੰਘ ਬਾਦਲ ਦੀ ਸਰਕਾਰ ਨਾਮ ਵਾਲੀ ਪਾਰਟੀ ਸਰਕਾਰ ਹੋਇਆ ਜੇ ਪਿਛੀਆਂ ਸਰਕਾਰਾਂ ਕਰਦੀਆਂ ਹੁੰਦੀਆਂ ਸਾਡੇ ਪੰਜਾਬ ਦਾ ਜਿਹੜਾ ਡੰਗੜਾ ਪੰਜਾਬ ਹੁੰਦਾ ਪੰਜਾਬ ਦਾ ਇਹ ਨਸ਼ਾ ਮੁਨੀਸ਼ੀ ਦੀ ਪੀਕਮਿਟ ਕਰ ਦਿੱਤਾ ਗਿਆ ਡਾਰਗਮੈਂਟ 31 ਮਈ ਤੱਕ ਪੰਜਾਬ ਨੂੰ ਨਸ਼ਾ ਖਤਮ ਕਰ ਲੈਣਾ ਇਸ ਤੱਕ ਕਿਹੜਾ ਪਲਾਨ ਹੈਗਾ ਤੁਸੀਂ ਅਜੇ ਤੱਕ ਦੇਖੋ ਤੁਸੀਂ ਆਪ ਦੇਖੋ ਨਸ਼ਾ ਸਪਲਾਈ ਲੀਨ ਟੁੱਟੂ ਅਸੀਂ ਮਈ ਤੇ ਜੂਨ ਲੈਣਾ ਮਈ ਤੇ ਜੂਨ ਮੈਂ ਦੱਸਿਆ ਕਿ ਅਸੀਂ ਸ਼ੁਰੂਆਤ ਕਰਤੀ ਹੈ ਪਿੰਡ ਪਿੰਡ ਜਾਵਾਂਗੇ ਗਲੀ ਗਲੀ ਜਾਵਾਂਗੇ ਜੇ ਸਾਨੂੰ ਕਿਸੇ ਪਿੰਡ ਦੇ ਲੋਕ ਪਤਾ ਲੱਗਿਆ ਕਿ ਕੋਈ ਇੱਕ ਦਾ ਕਾਰਜਾ ਕਰ ਜਾਂਦਾ ਕੋਈ ਵਿਅਕਤੀ ਰਹਿ ਵੀ ਗਿਆ ਜਾਂ ਉਸੇ ਹੁੰਦਾ ਨਸ਼ਾ ਵਿੱਚ ਉਹਨੂੰ ਆਪ ਐਮਐਲਏ ਸਹਿਬਾਨ ਪਿੰਡ-ਪਿੰਡ ਜਾ ਕੇ ਅਸੈਂਟਰ ਕੋਲ ਜਾ ਕੇ ਸਭੀ ਸਰਕਾਰ ਦੀ ਸਾਰੇ ਚੇਰਮੈਨ ਸਹਿਬਾਨ ਵਰਕਰ ਸਹਿਬਾਨ ਜਾ ਕੇ ਉਸ ਬੰਦੇ ਨੂੰ ਜਿਹੜਾ ਉਹ ਤੇ ਕਾਬੂ ਵਿੱਚ ਰਹਾਗੇ ਤੇ ਇਥੋਂ ਪੰਜਾਬ ਦੇ ਲੋਕ ਕਹਿਣ ਲੱਗ ਗਏ ਆ ਕਿ 90% ਜਿਹੜਾ ਨਸ਼ਾ ਖਤਮ ਹੋ ਗਿਆ ਜਿਹੜਾ ਕੋਈ ਇੱਕ ਆ 10% ਵੀ ਕੋਈ ਤੁਹਾਨੂੰ ਲੱਗਦਾ ਵੀ ਹੈ ਤੁਹਾਡਾ ਵੀ ਮੈਂ ਸਹਿਯੋਗ ਨਹੀਂ ਹੈ ਤੁਹਾਡਾ ਧੰਨਵਾਦੀ ਆ ਤੁਸੀਂ ਬਹੁਤ ਵਧੀਆ ਜਿਹੜਾ ਇਹ ਸਾਡਾ ਜਿਹੜਾ ਕੀਤਾ ਹੈ ਕੰਮ ਦੀ ਸੱਚਾਈ ਦਾ ਗੱਲ ਪਾ ਕੇ ਇਸ ਤਰੀਕ ਦਿਖਾ ਰਹੇ ਹੋ ਤੇ ਪੰਜਾਬ ਦੇ ਵਿੱਚੋਂ ਨਸ਼ਾ ਉਤ ਪੰਜਾਬ ਦੇ ਵਿੱਚ ਜਿਹੜੀ ਵਾਲੇ ਭਰਾਵਾਂ ਕਰਦਾ ਬਹੁਤ ਵੱਡਾ ਹਿੱਸਾ ਹੈ ਨਸ਼ਾ ਜਿਹੜਾ ਪੰਜਾਬ ਤੇ ਨਹੀਂ ਰਹੂਗਾ ਨਾ ਅਸੀਂ ਨਸ਼ਾ ਰਹਿਣ ਦਵਾਂਗੇ ਐਂਡ ਤੱਕ ਇਹ ਜਿਹੜੀ ਲੜਾਈ ਜਿਹੜੀ ਇਸ ਤਰ੍ਹਾਂ ਲੜਦੇ ਹੋ ਮੰਤਰੀ ਸਾਹਿਬ ਦੇ ਵਿਰੋਧੀ ਜਿਹੜੀ ਪਾਰਟੀ ਹੈਗੀ ਆ ਉਹ ਤਾਂ ਕਹਿੰਦੇ ਨੇ ਕਿ ਮਗਰਮੱਛਾਂ ਤੋਂ ਅਜੇ ਦਾ ਖਤਰੀ ਪਾਇਆ ਛੋਟੇ ਸਕੇਲ ਤੇ ਜਿਹੜੇ ਹੈਗੇ ਉਹਨਾਂ ਨੂੰ ਬਹੁਤ ਸਾਡੇ ਰੂਹਤ ਪੈ ਰਿਹਾ ਬਹੁਤ ਜਲਦੀ ਜਿਹੜਾ ਮਗਰਮੱਛਾਂ ਜਿਹੜੇ ਵੀ ਜਿਹੜੇ ਦਸਾਂ ਦਸ ਕਰਾਂ ਵੀ ਕੁਸ਼ਤ ਪਣਾਈ ਕਰਦੇ ਸੀ ਸਾਹ ਵਾ ਨੂੰ ਹੱਸ ਪਾਵਾਂਗੇ ਕਿ ਮੁੱਖ ਮੰਤਰੀ ਸਰਦਾਰ ਕੋਬਲ ਸਿੰਘ ਮਾਨ ਦੀ ਸਰਕਾਰ ਦੇਖੋ ਅਸੀਂ ਜੇ ਇੱਕ ਜੁੱਧ ਨਸਿਆ ਬੋ ਲੜਾਈ ਲੜ ਰਹੇ ਹਾਂ ਤੇ ਦੂਜੇ ਪਾਸੇ ਅਸੀਂ ਪੰਜਾਬ ਦੇ ਪਾਣੀਆਂ ਦੀ ਬਚਾਉਂਦੀ ਮੁੱਖ ਮੰਤਰੀ ਸਰਦਾਰ ਕੋਬਲ ਸਿੰਘ ਮਾਨ ਨੇ ਕਿੰਨਾ ਵੱਡਾ ਜਿਹੜਾ ਸਰਵਜੁੱਧ ਤੇ ਲੜਨਾ ਪਿਆ ਮੁੱਖ ਮੰਤਰੀ ਸਰਦਾਰ ਕੋਬਲ ਸਿੰਘ ਮਾਨ ਨੇ ਖੁਦ ਨੱਗਰ ਤੇ ਜਾ ਕੇ ਬੈਠ ਕੇ ਆਪਣੇ ਪਾਣੀਆਂ ਦਾ ਪਾਣੀ ਪੰਜਾਬ ਦੇ ਪਾਣੀਆਂ ਨੂੰ ਬਚਾਉਂਦੇ ਨੇ ਰੱਖੀ ਰੱਖੀ ਕੀਤੀ ਤੇ ਅਸੀਂ ਮੁੱਖ ਮੰਤਰੀ ਸਰਦਾਰ ਕੋਬਲ ਸਿੰਘ ਮਾਨ ਜਿੱਥੇ ਉਹਨਾਂ ਦਾ ਕਹਿਣਾ ਕਿ ਸਾਡੇ ਸਾਰਿਆਂ ਦਾ ਕਹਿਣਾ ਕਿ ਪੰਜਾਬੀ ਜਿਹੜੇ ਆਪਣੇ ਫੋਨ ਨਾਲੋਂ ਵੱਧ ਪੰਜਾਬ ਦੇ ਪਾਣੀ ਨੂੰ ਪਿਆਰ ਕਰਦੇ ਆ। ਸੋ ਬੇਨਤੀ ਆ ਕਿ ਅਸੀਂ ਪੰਜਾਬ ਦਾ ਪਾਣੀ ਇੱਕ ਬੋਲ ਵੀ ਜਿਹੜਾ ਬਾਹਰ ਨਹੀਂ ਜਾਣ ਦਿੱਤਾ ਜਾਵੇਗਾ ਉਹ ਜਿੰਨਾ ਉਹਨਾਂ ਦਾ ਹੱਕ ਵਾਂਗ ਉਹਦਾ 1700 ਤੋਂ ਲੈ ਕੇ ਟੀਕਾ ਦਿੱਤਾ ਹੈ ਉਹਨਾਂ ਨੂੰ ਹੁਣ 4000 ਸੀਪੀ ਤੋਂ ਸਵਾਲੀ ਤੇ ਡੀਬੀਓਸ ਤੋਂ ਬਾਕੀ ਅਸੀਂ ਲੈ ਗਏ। ਮੰਗਿਆ ਸਭ ਜਿਹੜੇ ਲੋਕ ਇਸ ਦੇ ਡਰਕਟਡ ਨਹੀਂ ਉਹਨਾਂ ਦੀ ਸਾਂਭ ਸੰਭਾਲ ਲਈ ਸਰਕਾਰ ਕੀ ਕੋਸ਼ਿਸ਼ ਕਰ ਰਹੀ ਹੈ? ਕੋਰੋਨਾ ਦੇ ਸਾਲ ਸੁਭਾਤ ਨੇ ਦੱਸਿਆ ਕਿ ਉਹਨਾਂ ਵੀ ਕੇਂਦਰ ਖੋਲੇ ਗਏ ਆ ਉਹਨਾਂ ਦਾ ਪੂਰਾ ਇਲਾਜ ਕਰਵਾਇਆ ਜਾ ਰਿਹਾ ਉਹਨਾਂ ਦੀ ਮੈਡੀਸ਼ਨ ਉਹਨਾਂ ਦੇ ਹਸਪਤਾਲੇ ਤੱਕ ਹਰ ਚੀਜ਼ ਉਪਲਬਧ ਕਰਾਈ ਜਾ ਰਹੀ ਹੈ ਤੇ ਉਹਨਾਂ ਨੂੰ ਠੀਕ ਕਰਕੇ ਉਹਨਾਂ ਦੇ ਲਈ ਉਹਨਾਂ ਦੇ ਪਰਿਵਾਰਾਂ ਦਾ ਪੂਰਾ ਸਾਥ ਦਿੱਤੇ ਤੇ ਨੌਜਵਾਨਾਂ ਤੇ ਸਪਾਸ 这个。